ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ ਭਿੰਡੀ ਤੇ ਮਿਹਨਤ ਬਹੁਤ ਆ ਤੇ ਰੇਟ ਹੁਣ ਇਹਦਾ 12 ਰੁਪਏ, 12 ਰੁਪਏ, 13 ਰੁਪਏ। ਬਸ ਇੱਥੇ ਆ ਕੇ ਹੁਣ ਭਿੰਡੀ ਵਾਲਿਆਂ ਦਾ ਜੀ ਸਮਝ ਲਓ ਵੀ ਬੁਰਾ ਹਾਲ ਜਿਹਾ ਹੀ ਹੋ ਜਾਂਦਾ, ਕੁਛ ਨਹੀਂ ਬਚਦਾ ਹੈਗਾ। ਹੁਣ ਆਹ ਤਿੰਨ ਬੰਦੇ ਤਾਂ ਲੱਗੇ ਹੋਏ ਨੇ ਆਹ ਭਰਨ, ਬਾਕੀ ਤੜਾਈ ਕਰਦੇ ਨੇ। ਬਸ ਇਹ 'ਚੋਂ ਹੁਣ ਇਹ ਸੇਵਾ ਹੀ ਹੈ, ਸਮਝ ਲਓ ਵੀ ਸੇਵਾ ਦੇ ਵਿੱਚ ਹੀ ਜਾਣੀ ਹੈ ਇਹ। ਮੈਨੂੰ ਲੱਗਦੀ ਆ ਵੀ ਪੱਲਿਓਂ ਵੀ ਪੈ ਜਾਣਗੇ ਜੇ ਸਾਰਾ ਆਪਾਂ ਖਰਚਾ ਲਾ ਲਈਏ। ਮਿਹਨਤ ਇੰਨੀ ਜ਼ਿਆਦਾ ਹੈ ਵੀ ਪੁੱਛੋ ਨਾ ਕੁਛ ਤੁਸੀਂ। ਦੇਖੋ, ਨਾਲੇ ਵਧੀਆ ਦੇਖੋ ਭਿੰਡੀ ਕਿੰਨੀ ਹੈ। 5, 6, 7, 7000 ਰੁਪਏ ਦਾ ਕਿੱਲੋ ਇਹਦਾ ਬੀਜ ਆਉਂਦਾ ਹੈ। ਫਿਰ ਮਿਹਨਤ ਆ। 600-600 ਰੁਪਏ ਨੂੰ ਬੰਦੇ ਦਿਹਾੜੀ ਨੇ, 400 ਰੁਪਈਆ, ਨਾ 300 ਰੁਪਇਆ ਲੈਂਦੀਆਂ ਨੇ ਬੁੜੀਆਂ ਜੋਤੇ ਦਾ ਤੋੜਨ ਤੇ। ਕੁਛ ਨਹੀਂ ਬਚਦਾ ਜ਼ਿਮੀਂਦਾਰ ਨੂੰ।